ਦੇਖੋ ਯਾਰ, ਮੁੰਡਾ ਦਸ ਹਜ਼ਾਰ ਰੁਪਏ ਮਹੀਨਾ ਕਹਿੰਦਾ ਮੈਂ ਕਮਾਨਾ ਭਾਜੀ ਤੇ ਹਜ਼ਾਰ ਰੁਪਏ ਇੱਥੇ ਲੈ ਕੇ ਆਨਾ। ਦੇਖੋ ਕਿੰਨੀ ਛੋਟੀ ਛੋਟੀ ਉਮਰਾਂ ਨੇ, ਕਿੱਦਾਂ ਦੇ ਵਿਚਾਰ ਨੇ। ਤੇ ਅ, ਵੀਰੇ ਕਿੱਦਾਂ ਇਹ ਕਿੱਦਾਂ ਤੁਹਾਡੇ ਮਨ ਚ ਆਇਆ ਕਿ ਤੁਸੀਂ ਦਸ ਪਰਸੈਂਟ ਕੱਢ ਕੇ ਤੇ ਸੇਵਾ ਕਰਨ ਆਉਣਾ? ਸੌ, ਪੰਜਾਹ, ਪੰਜ ਸੌ ਪੰਜਾਹ, ਜਿੰਨੀ ਤੁਹਾਡੀ ਸ਼ਰਧਾ ਹੈ, ਤੁਸੀਂ ਇੱਥੇ ਆ ਕੇ ਆਪਣੇ ਹੱਥੀਂ ਮਰੀਜ਼ ਨੂੰ ਦਵਾਈ ਲੈ ਦਿਓ, ਇਲਾਜ ਕਰਾ ਦਿਓ, ਆਪਰੇਸ਼ਨ ਕਰਾ ਦਿਓ। ਹਾਰਦਿਕ, ਕੀ ਕਰਦੇ ਹੋ ਤੁਸੀਂ?
ਮੈਂ ਵੀ ਵਰਕ ਪਲੇਸ ਕਰਦਾ।
ਕੀ ਕਰਦੇ ਹੋ?
ਸਾਡਾ ਜੀ ਉਹਦਾ ਪੀਵੀਸੀ ਦਾ ਕੰਮ।
ਪੀਵੀਸੀ ਦਾ। ਅੱਛਾ, ਤੇ ਤੁਸੀਂ ਵੀ ਕਰਦੇ ਹੋ? ਉਮਰ ਕਿੰਨੀ ਤੁਹਾਡੀ?
ਮੇਰੇ ਤੇਈ।
ਤੇਈ। ਤੇ ਅੱਜ ਕਿੱਦਾਂ ਇੱਥੇ?
ਇੱਦਾਂ ਤਾਂ ਵੀਰੇ ਮੈਂ ਆਉਂਦਾ ਰਹਿੰਦਾ ਮਹੀਨੇ ਦੇ ਮਹੀਨੇ।
ਅੱਛਾ, ਹਰ ਮਹੀਨੇ ਆਉਂਦੇ ਹੋ?
ਹਾਂਜੀ।
ਮੇਰੇ ਤੇ ਦੇਖੋ ਕਿੰਨਾ ਮੈਂ ਮੇਰੇ ਤੇ ਲਾਹਨਤ ਹੈ, ਫਿਰ ਮੈਨੂੰ ਪਤਾ ਹੀ ਨਹੀਂ।
ਤੇ ਤੇ ਵੀ ਤੁਹਾਡਾ ਮੈਸੇਜ ਆਉਂਦਾ ਹੁੰਦਾ ਵੀਰੇ।
ਮੈਸੇਜ ਤਾਂ ਆਉਂਦਾ, ਮੈਸੇਜ ਐਕਚੁਅਲੀ ਟੀਮ ਕਰਦੀ ਹੈ ਨਾ। ਤੁਸੀਂ ਕਿੰਨੀ ਦੇਰ ਤੋਂ ਆ ਰਹੇ ਹੋ ਇੱਥੇ?
ਤੇ ਮੈਨੂੰ ਹੋ ਗਏ ਚਾਰ ਪੰਜ ਮਹੀਨੇ।
ਚਾਰ ਪੰਜ ਮਹੀਨੇ, ਹਰ ਮਹੀਨੇ ਆ ਰਹੇ ਹੋ। ਕਿਉਂ ਆਉਂਦੇ ਹੋ ਇੱਥੇ ਬਾਰ-ਬਾਰ?
ਮੈਂ ਵੀਰੇ ਇੱਥੇ ਬਾਰ-ਬਾਰ ਇਸ ਲਈ ਆਉਣਾ ਵਾਂ, ਮੈਂ ਇੱਥੇ ਬਾਰ ਲੈ ਮੈਨੂੰ ਦੇ ਦਿਓ, ਮੈਂ ਹੀ ਪੜ੍ਹ ਲੈਂਦਾ। ਮੈਂ ਬਾਰ-ਬਾਰ ਇੱਥੇ ਨਾ ਇਸ ਲਈ ਆਉਣਾ ਵੀਰੇ ਕਿਉਂਕਿ ਪਤਾ ਕੀ ਆ, ਦੇਖੋ ਮੈਂ ਨਾ ਇੱਕ ਨਾ ਮਤਲਬ ਮੇਰੇ ਮਨ 'ਚ ਸੀਗਾ ਕਿ ਮੈਂ ਕੀ ਆ ਲੋਕਾਂ ਦੀ ਅੱਗੇ ਵੱਧ ਕੇ ਸੇਵਾ ਕਰਾਂ, ਠੀਕ ਹੈ ਜੀ। ਕਿਉਂਕਿ ਤੁਹਾਨੂੰ ਵੀ ਪਤਾ ਸਾਡੇ ਤੇ ਵੀ ਇੱਕ ਵਾਰੀ ਇਹੋ ਜਿਹੀ ਸਿਚੁਏਸ਼ਨ ਆਈ ਹੋਈ ਆ, ਅਸੀਂ ਤਾਂ ਵਾ। ਹੁਣ ਦੇਖੋ ਮੈਂ ਫੋਰ ਐਗਜ਼ਾਮਪਲ ਅੱਜ ਮਹੀਨੇ ਦਾ ਦਸ ਹਜ਼ਾਰ ਰੁਪਏ ਕਮਾ ਰਿਹਾ ਵਾਂ, ਠੀਕ ਹੈ ਜੀ, ਤੇ ਉਹਦੇ ਵਿੱਚੋਂ ਦੇਖੋ ਆਪਾਂ ਹਜ਼ਾਰ ਰੁਪਇਆ ਕੱਢਣਾ ਆਪਣੇ ਵਾਸਤੇ ਕੋਈ ਵੱਡੀ ਗੱਲ ਨਹੀਂ ਹੈਗੀ, ਸਹੀ ਆ। ਜੇ ਇਹੋ ਜਿਹਾ ਕੰਮ ਹੀ ਆਪਾਂ ਸਾਰੇ ਮਰੀਜ਼ਾਂ ਵਾਸਤੇ ਸੋਚਣ ਲੱਗ ਜਾਈਏ, ਬਹੁਤ ਵਧੀਆ ਗੱਲ ਆਪਣੇ ਵਾਸਤੇ। ਇਸ ਲਈ ਮੈਂ ਕਿਹਾ ਹਰ ਵਾਰ ਕੀ ਆਪਣੀ ਇਨਕਮ ਚੋਂ ਦਸ ਪਰਸੈਂਟ ਕੱਢ ਕੇ ਇੱਥੇ ਕੀ ਡੋਨੇਟ ਕਰਨਾ ਨਾ ਹਰ ਵਾਰ।
ਤੇ ਅ, ਵੀਰੇ ਕਿੱਦਾਂ ਇਹ ਕਿੱਦਾਂ ਤੁਹਾਡੇ ਮਨ ਚ ਆਇਆ ਕਿ ਤੁਸੀਂ ਦਸ ਪਰਸੈਂਟ ਕੱਢ ਕੇ ਤੇ ਸੇਵਾ ਕਰਨ ਆਉਣਾ?
ਵੀਰੇ ਇਹ ਮੇਰੇ ਇਸ ਲਈ ਮਨ ਚ ਆਇਆ ਕਿਉਂਕਿ ਅਸੀਂ ਆਪ ਕੰਡੀਸ਼ਨ ਚੋਂ ਇੱਥੋਂ ਨਿਕਲ ਚੁੱਕੇ ਹਾਂ ਵੀਰੇ।
ਨਹੀਂ, ਦੇਣ ਵਾਲਾ ਜਿਗਰਾ ਸਾਰਿਆਂ 'ਚ ਨਹੀਂ ਹੁੰਦਾ। ਚਲੋ ਤੁਸੀਂ ਦਸ ਹਜ਼ਾਰ ਕਮਾਉਂਦੇ ਹੋ, ਤੁਸੀਂ ਦਸ ਹਜ਼ਾਰ ਚੋਂ ਹਜ਼ਾਰ ਇੱਥੇ ਲੈ ਕੇ ਆਉਂਦੇ ਹੋ, ਪਰ ਜਿਹੜੇ ਦਸ ਦਸ ਲੱਖ ਵੀ ਕਮਾਉਂਦੇ ਨੇ, ਦਸ ਦਸ ਕਰੋੜ ਵੀ ਕਮਾਉਂਦੇ ਨੇ, ਉਹ ਤੁਹਾਡੇ ਤੁਸੀਂ ਕਿਉਂ ਆਉਂਦੇ ਹੋ ਇੱਥੇ?
ਵੀਰੇ ਯਾਰ ਸੱਚੀ ਸੱਚੀ ਭਾਵਨਾ ਹੋਣੀ ਚਾਹੀਦੀ ਹੈ ਬੰਦੇ ਦੀ।
ਭਾਵਨਾ।
ਹਾਂਜੀ।
ਤੇ ਇਹ ਭਾਵਨਾ ਬਣੀ ਕਿਵੇਂ ਤੁਹਾਡੀ ਕਿ ਇਹ ਤੁਸੀਂ ਜਿਹੜਾ ਪੰਜ ਛੇ ਮਹੀਨੇ ਤੋਂ ਸੇਵਾ ਸ਼ੁਰੂ ਕਰਨੀ ਅ, ਸ਼ੁਰੂ ਕੀਤੀ ਹੈ, ਇਹ ਵੀਡੀਓਜ਼ ਦੇਖਣ ਤੋਂ ਬਾਅਦ ਕੀਤੀ ਹੈ ਕਿ ਪਹਿਲਾਂ ਵੀ ਕਦੇ?
ਨਹੀਂ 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 ਵੀਰੇ, ਪਹਿਲਾਂ ਤੋਂ ਹੀ ਆ।
ਵਾਹ ਯਾਰ।
ਅਸੀਂ ਤਾਂ ਇਹ ਸਗੋਂ ਜੀ ਐਪ ਡਿਵੈਲਪ ਕਰਨ ਨੂੰ ਫਿਰ ਰਹੇ ਹਾਂ ਕਿ ਅਸੀਂ ਹੋਰ ਲੋਕਾਂ ਦੀ ਵੀ ਕੀ ਹੈ ਇੱਦਾਂ ਮਦਦ ਕਰਵਾਈਏ।
ਓਏ ਹੋਏ। ਦੇਖੋ ਯਾਰ, ਮੁੰਡਾ ਦਸ ਹਜ਼ਾਰ ਰੁਪਏ ਮਹੀਨਾ ਕਹਿੰਦਾ ਮੈਂ ਕਮਾਨਾ ਭਾਜੀ ਤੇ ਹਜ਼ਾਰ ਰੁਪਏ ਇੱਥੇ ਲੈ ਕੇ ਆਨਾ। ਦੇਖੋ ਕਿੰਨੀ ਛੋਟੀ ਛੋਟੀ ਉਮਰਾਂ ਨੇ, ਕਿੱਦਾਂ ਦੇ ਵਿਚਾਰ ਨੇ। ਔਰ ਜਦੋਂ ਮਰੀਜ਼ ਸਾਡੇ ਕੋਲ ਆਉਂਦੇ ਨੇ ਨਾ ਭਾਜੀ, ਤੁਸੀਂ ਪੇਸ਼ੈਂਟ ਦੇਖੇ, ਇੱਕ ਮਰੀਜ਼ ਆਇਆ, ਉਹਦਾ ਵਿਚਾਰਾ ਪੁੱਤ ਕੈਂਸਰ ਨਾਲ ਮਰ ਗਿਆ, ਘਰ ਵਾਲਾ ਕਿਡਨੀਆਂ ਖਰਾਬ ਨਾਲ, ਤੇ ਹੁਣ ਪੋਤੇ ਨੂੰ ਕੈਂਸਰ ਹੈ, ਤੇ ਵਿਚਾਰੀ ਮਾਂ ਇੱਥੇ, ਮਤਲਬ ਇੰਨੇ ਜਜ਼ਬਾਤ ਆਪਣੇ। ਔਰ ਇਦਾਂ ਦੇ ਵੀਰਾਂ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, ਇੱਥੇ ਮਰੀਜ਼ ਤਾਂ ਬਹੁਤ ਜ਼ਿਆਦਾ ਨੇ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿਸੇ ਨੂੰ ਜਿੱਦਾਂ ਹੁਣ ਆ ਆ ਜਾਓ, ਇੱਕ ਮਿੰਟ ਆ ਜਾਓ, ਆ ਤੁਹਾਨੂੰ ਮੈਂ ਇੱਕ ਇੱਕ ਥੋੜੀ ਝਲਕ ਦੇ ਹੀ ਦਵਾਂ। आप क्यों आए हो यहाँ पे, क्या जरूरत है आपको?
सर, हार्ट के प्रॉब्लम है।
हार्ट की दिक्कत है। कितने पैसे मांग रहा है डॉक्टर?
डेढ़ लाख सर।
डेढ़ लाख रुपया ਮੰਗ ਰਿਹਾ ਡਾਕਟਰ। ਡੇਢ ਲੱਖ ਰੁਪਏ ਡਾਕਟਰ ਇਹਨਾਂ ਕੋਲ ਮੰਗ ਰਿਹਾ। ਪਰਚੀ ਲੈ ਕੇ ਲਿਖੀ ਜਾਓ। ਤੁਸੀਂ ਕਿਉਂ ਆਏ ਹੋ ਮਾਤਾ ਜੀ?
एक्सरा साउंड कराना और एक्सरा कराना, ई सी जी कराना।
ਐਕਸਰੇ ਐਕਸਰੇ ਕਰਾਉਣਾ ਤੇ ਈਸੀਜੀ ਕਰਾਉਣਾ। ਇਹ ਬਾਪੂ ਦੀ ਦਵਾਈ ਚੱਲਦੀ। ਤੁਸੀਂ ਕਿਉਂ ਆਏ ਹੋ ਸਰ ਇੱਥੇ?
ਅਸੀਂ ਸੀਐਮਸੀ ਸਾਡਾ ਪੇਸ਼ੈਂਟ ਦਾਖਲ ਆ, ਉਹਦੇ ਸਿਰ ਤੇ ਸੱਟ ਲੱਗੀ ਹੈ ਤੇ ਆਈਸੀਯੂ ਦੇ ਵਿੱਚ ਹੈ, ਵੈਂਟੀਲੇਟਰ ਤੇ ਹੈ।
ਕਿੰਨੇ ਕਿੰਨੇ ਪੈਸੇ ਲੱਗ ਗਏ ਹੁਣ ਤੱਕ?
ਹੁਣ ਤੱਕ ਜੀ ਪੰਜਾਹ ਸੱਠ ਹਜ਼ਾਰ ਰੁਪਏ ਲੱਗ ਗਿਆ।
ਕਿੰਨੇ ਕਹਿੰਦੇ ਡਾਕਟਰ ਹੋਰ ਲੱਗਣੇ?
ਡਾਕਟਰ ਹਲੇ ਦੱਸ ਕੁਛ ਨਹੀਂ ਰਹੇ, ਕਹਿੰਦੇ ਜਦ ਤੱਕ ਪੇਸ਼ੈਂਟ ਨੂੰ ਹੋਸ਼ ਨਹੀਂ ਆਉਂਦੀ ਤਦ ਤੱਕ ਅਸੀਂ ਕੁਛ ਨਹੀਂ ਦੱਸ ਸਕਦੇ।
ਦੇਖੋ ਪੰਜਾਹ ਸੱਠ ਹਜ਼ਾਰ ਰੁਪਏ ਉਹਨਾਂ ਨੇ ਕੋਲੋਂ ਲਾਤਾ, ਅੱਗੇ ਹੋਰ ਹਜੇ ਪੈਸੇ ਚਾਹੀਦੇ ਨੇ। ਡੇਢ ਲੱਖ ਉਹਨਾਂ ਦਾ, ਜੇ ਇਹਨਾਂ ਦਾ ਪੇਸ਼ੈਂਟ ਐਡਮਿਟ ਰਿਹਾ, ਵਿਚਾਰੇ ਦਿਹਾੜੀ ਕਰਦੇ ਨੇ ਔਰ ਹੁਸ਼ਿਆਰਪੁਰ ਤੋਂ ਆਏ ਨੇ। ਤੁਸੀਂ ਨਾਲ ਹੀ ਹੋ। ਤੁਹਾਡਾ ਕੀ ਹੈ ਜੀ, ਤੁਸੀਂ ਕਿਉਂ ਆਏ ਹੋ?
ਸਾਡਾ ਭਰਾ ਜੀ
ਐਕਸੀਡੈਂਟ ਹੋ ਗਿਆ ਉਹਦਾ ਜੀ।
ਅੱਛਾ, ਕਿੱਥੇ ਮਰੀਜ਼ ਐਡਮਿਟ?
ਜਲੰਧਰ ਆ ਜੀ, ਜਲੰਧਰ।
ਅੱਛਾ, ਜਲੰਧਰ।
ਹਾਂਜੀ।
ਤੁਸੀਂ ਮਿਲ ਲਿਆ, ਤੁਹਾਡੀ ਵਾਰੀ ਆ ਗਈ ਉੱਥੇ?
ਹਾਂਜੀ, ਮਿਲ ਲਿਆ।
ਤੁਸੀਂ ਦੇਖੋ, ਜਿਹੜੇ ਪੇਸ਼ੈਂਟਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਕਾਰਡ ਬਣਾ ਦਿੰਦੇ Ek Zaria ਫਾਊਂਡੇਸ਼ਨ ਦਾ। ਮੈਂ ਇਹ ਵੀਡੀਓ 'ਚ ਨਾ ਤਾਂ ਦਿਖਾਣਾ ਕਿ ਕਿੰਨਾ ਸੌਖਾ ਹੈ ਘਰੇ ਬਹਿ ਕੇ ਬੋਲਣਾ ਤੇ ਕਿੰਨਾ ਸੌਖਾ ਹੈ ਮੈਨੇਜ ਕਰਨਾ। ਇੱਥੇ ਆਓ, ਦੁੱਖ ਸੁਣਨ 'ਚ ਵੀ ਨਾ ਕਈ ਵਾਰ ਸ਼ਰਮ ਆਉਂਦੀ ਹੈ ਕਿ ਮਰੀਜ਼ ਵਿਚਾਰਾ ਫਿਰ ਇਹ ਸੋਚਦਾ ਕਿ ਹੁਣ ਸਾਡੀ ਇਹਨਾਂ ਨੇ ਗੱਲ ਵੀ ਸੁਣੀ, ਹੁਣ ਮਦਦ ਤਾਂ ਕਰ ਨਹੀਂ ਰਹੇ। ਪਰ ਗੱਲ ਇਹ ਹੈ ਕਿ ਨਾ ਜਿਸ ਹਿਸਾਬ ਨਾਲ ਮਦਦ ਦੀ ਲੋੜ ਹੈ, ਇੱਥੇ ਤਾਂ ਲੋਕਾਂ ਨੂੰ ਚਾਹੀਦਾ ਪੰਜਾਹ ਸੱਠ ਲੱਖ ਰੁਪਈਆ, ਤਾਂ ਪੰਜਾਹ ਸੱਠ ਲੱਖ ਰੁਪਈਆ ਕਿੱਥੋਂ ਆਏਗਾ? ਔਰ ਮੈਂ ਵੀਡੀਓ ਰਾਹੀਂ ਰਿਕੁਐਸਟ ਕਰਨਾ ਚਾਹੁੰਦਾ ਕਿ ਤੁਸੀਂ ਪਲੀਜ਼ ਆਪਣੀ ਮਿਹਨਤ ਦੀ ਕਮਾਈ ਚੋਂ, ਜਿਵੇਂ ਇਹ ਵੀਰਾ ਆਇਆ, ਤੁਸੀਂ ਵੀ ਆਓ, ਸੌ, ਪੰਜਾਹ, ਪੰਜ ਸੌ ਪੰਜਾਹ, ਜਿੰਨੀ ਤੁਹਾਡੀ ਸ਼ਰਧਾ ਹੈ, ਤੁਸੀਂ ਇੱਥੇ ਆ ਕੇ ਆਪਣੇ ਹੱਥੀਂ ਮਰੀਜ਼ ਨੂੰ ਦਵਾਈ ਲੈ ਦਿਓ, ਇਲਾਜ ਕਰਾ ਦਿਓ, ਆਪਰੇਸ਼ਨ ਕਰਾ ਦਿਓ। ਔਰ ਜਿਹੜੇ ਵੀ ਮਰੀਜ਼ ਦੀ ਜਿਹੜੇ ਵੀ ਤਰ੍ਹਾਂ ਦੀ ਬਿਮਾਰੀ ਦੀ ਤੁਸੀਂ ਮਦਦ ਕਰਨਾ ਚਾਹੁੰਦੇ ਹੋ, ਇੱਥੇ ਆਪ ਆ ਕੇ ਛਾਂਟ ਕੇ ਮਦਦ ਕਰ ਸਕਦੇ ਹੋ। ਤਾਂ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਇਹ ਵੀ ਬੜੀ ਵੱਡੀ ਸੇਵਾ ਹੈ ਕਿ ਘਰ ਬੈਠੇ ਵੀਡੀਓ ਉਹਨਾਂ ਲੋਕਾਂ ਤੱਕ ਪਹੁੰਚਾਣੀ ਜਿਹੜੇ ਮਦਦ ਕਰ ਸਕਦੇ ਨੇ ਜਾਂ ਜਿਹੜੇ ਮਦਦ ਲੈਣਾ ਚਾਹੁੰਦੇ ਨੇ। ਔਰ ਸਾਨੂੰ ਫੋਨ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਇਹ ਸਾਡੀ ਫੋਨ ਨੰਬਰ ਨੇ, ਤੁਸੀਂ ਸਕਰੀਨਸ਼ਾਟ ਵੀ ਲੈ ਕੇ ਰੱਖ ਲਓ ਇਹਨਾਂ ਫੋਨ ਨੰਬਰਾਂ ਦਾ, seven eight eight nine one six eight eight four nine, nine six eight eight zero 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 seven ਚਾਰ। ਮਾਡਲ ਟਾਊਨ ਲੁਧਿਆਣੇ, ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਸਾਡੀ ਟੀਮ ਰੋਜ਼ ਮਿਲਦੀ ਹੈ। ਹਸਪੀਟਲ ਵੀ ਬਣ ਰਿਹਾ ਤੁਹਾਡੇ ਆਸ਼ੀਰਵਾਦ ਨਾਲ, ਉਹ ਵੀ ਬਣਨ ਦੇ ਵਿੱਚ ਯੋਗਦਾਨ ਪਾਓ ਤੇ ਆਪਣਾ ਸਾਥ ਦਿਓ। ਬਹੁਤ ਬਹੁਤ ਧੰਨਵਾਦ।